भारतीय किसान यूनियन एकता सिद्धूपुर के जनरल सेक्रेटरी ਕਾਕਾ ਸਿੰਘ ਕੋਟਲਾ जी, वो विस्तार से आज आपके सामने बात रखेंगे।
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਨੇ ਸਾਰੀ ਜਿਹੜੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਦੀ ਸਥਿਤੀ ਹੈ, ਉਹ ਸਾਰੀ ਆਪਣੇ ਨੂੰ ਸਾਫ਼ ਕਰਤੀ ਹੈ। ਅੱਜ ਉਹ 28ਵੀਂ ਦਿਨ ਚ ਆ ਗਏ, 28 ਦਿਨ ਹੋ ਗਏ, ਜੇ ਲਗਭਗ ਇਹ ਕਹਿਣਾ ਹੋਵੇ ਵੀ ਮਹੀਨਾ ਹੋ ਗਿਆ। ਤਾਂ ਉਹਨਾਂ ਦੀ ਸਥਿਤੀ ਕਿਉਂ ਹੈ, ਸਥਿਤੀ ਇਹ ਬਣੀ ਕਿਉਂ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਕਿ ਜਿਹੜੀਆਂ ਮੰਗਾਂ ਤੇ ਸਾਡੇ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਮੋਰਚਾ ਲੱਗਿਆ ਹੋਇਆ, ਉਹ ਮੰਗਾਂ ਲਾਗੂ ਕਰਵਾਉਣ ਲਈ ਇਹ ਸਥਿਤੀ ਦੇ ਵਿੱਚ ਆਉਣਾ ਪਿਆ ਕਿ ਸਰਕਾਰ ਜਦੋਂ ਚਾਰ ਗੇੜ ਦੀਆਂ ਮੀਟਿੰਗਾਂ ਛੱਡ ਕੇ ਚੁੱਪ ਹੋਈ ਹੈ, ਚੁੱਪ ਤੋੜਨ ਵਾਸਤੇ ਤੇ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 26 ਤਰੀਕ ਤੋਂ ਜਿਹੜਾ ਪ੍ਰਧਾਨ ਜੀ ਨੇ ਐਲਾਨ ਕੀਤਾ ਸਾਡੇ ਦੋਨੇ ਫੋਰਮਾਂ ਨਾਲ, ਅਸੀਂ ਉਹ ਸਾਰੀਆਂ ਸਥਿਤੀਆਂ ਦੇ ਵਿੱਚ ਜਿਹੜੇ ਸਾਰੇ ਪ੍ਰੋਗਰਾਮ ਆਪਾਂ ਦੇ ਚੁੱਕੇ ਹਾਂ। ਤਾਂ ਹੁਣ ਜਿਹੜਾ ਅਗਲਾ ਪ੍ਰੋਗਰਾਮ ਸਾਨੂੰ ਕਿਉਂ ਦੇਣਾ ਪੈ ਰਿਹਾ? ਭਾਵੇਂ ਪੂਰੇ ਦੇਸ਼ ਦੀ ਭਾਵਨਾਵਾਂ ਡੱਲੇਵਾਲ ਸਾਹਿਬ ਦੀ ਸੋਚ ਤੇ ਵਿਚਾਰ ਤੇ ਉਹ ਮੰਗਾਂ ਨਾਲ ਜੁੜੀ ਹੋਈ ਹੈ, ਪਰ ਫਿਰ ਵੀ ਜਿਹੜਾ ਜੰਮਪਲ ਸਾਡੇ ਪੰਜਾਬ ਦਾ, ਸਾਡੇ ਉਹ ਨਿੱਕਾ ਜਿਹਾ ਪਿੰਡ ਡੱਲੇਵਾਲ ਸਾਹਿਬ, ਜ਼ਿਲ੍ਹਾ ਫਰੀਦਕੋਟ ਨਾਲ ਸੰਬੰਧਿਤ ਤੇ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਲੋਕ ਆ ਰਹੇ ਨੇ, ਹਰੇਕ ਇਨਸਾਨ ਦੀ ਇੱਛਾ ਹੈ ਕਿ ਡੱਲੇਵਾਲ ਸਾਹਿਬ ਦੇ ਦਰਸ਼ਨ ਕੀਤੇ ਜਾਣ। ਤਾਂ ਆਪਾਂ 28 ਦਿਨਾਂ ਦੇ ਵਿੱਚ ਦੇਖਿਆ, ਕੋਈ ਜ਼ਿਲ੍ਹਾ, ਕੋਈ ਬਲਾਕ, ਕੋਈ ਪਿੰਡ, ਸ਼ਹਿਰ, ਕਸਬਾ ਨਹੀਂ ਰਿਹਾ ਹੋਣਾ ਜਿਹੜੇ ਖਨੌਰੀ ਹਾਜ਼ਰੀ ਨਾ ਲਵਾ ਕੇ ਗਏ ਹੋਣ। ਤਾਂ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਪਰਿਵਾਰਾਂ ਸਮੇਤ ਲੋਕ ਇੱਥੇ ਆਏ ਨੇ। ਸਾਨੂੰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਚਾਇਤਾਂ ਮਤੇ ਦੇ ਕੇ ਗਈਆਂ ਨੇ ਕਿ ਅਸੀਂ ਜੇ ਪਿੰਡ ਵੱਲੋਂ ਜਥੇ ਵੀ ਤੋਰਾਂਗੇ, ਰਾਸ਼ਨ ਵੀ ਭੇਜਾਂਗੇ ਤੇ ਅਪੀਲ ਵੀ ਕਰਾਂਗੇ ਸਰਕਾਰ ਨੂੰ ਕਿ ਮੰਗਾਂ ਮੋਰਚੇ ਦੀਆਂ ਲਾਗੂ ਕਰਨ। ਤਾਂ ਅੱਜ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਪੰਜਾਬ ਟੈਕਸੀ ਯੂਨੀਅਨ, ਉਹ ਵੀ ਹਮਾਇਤ ਤੇ ਆਏਗੀ ਤੇ ਲਿਖ ਕੇ ਆਪਦਾ ਲੈਟਰ ਵੀ ਦੇ ਕੇ ਗਏ ਸਾਨੂੰ। ਤਾਂ ਉਹਦੀ ਸਥਿਤੀ ਦੇ ਵਿੱਚੋਂ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਸਵੇਰ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ, ਉਹਦੇ ਵਿੱਚ ਜਿੰਨੇ ਵੀ ਵਰਗ ਹੈ, ਕੱਲੇ ਇਹ ਕਿਸਾਨਾਂ ਦਾ ਮਸਲਾ ਨਹੀਂ, ਕੱਲੇ ਕਿਸਾਨ ਜਥੇਬੰਦੀ ਦਾ ਮਸਲਾ ਨਹੀਂ। ਪੰਜਾਬ ਨਾਲ ਇਸ਼ੂ ਜੁੜਿਆ ਹੋਣ ਕਰਕੇ, ਸਾਡੇ ਆਗੂ ਜੁੜਿਆ ਹੋਣ ਕਰਕੇ, ਜਿਹੜੀਆਂ ਪੰਜਾਬ ਦਾ ਹੁਣ ਤੱਕ ਯੋਗਦਾਨ ਰਿਹਾ ਕੇਂਦਰ ਨੂੰ, ਅਨਾਜ ਪੈਦਾ ਕਰਕੇ ਭੁੱਖਮਾਰੀ ਤੋਂ ਸਟੇਟਾਂ ਨੂੰ ਬਚਾਇਆ। ਸਾਡਾ ਪ੍ਰਧਾਨ ਮੰਤਰੀ ਬਾਹਰ ਜਾ ਕੇ ਝੋਲੀ ਅੱਡਦਾ ਹੁੰਦਾ ਸੀ, ਉਸ ਸਥਿਤੀ ਦੇ ਵਿੱਚੋਂ ਪੰਜਾਬ ਦੇ ਕਿਸਾਨਾਂ ਨੇ ਕੱਢਿਆ। ਤਾਂ ਅੱਜ ਹਰੇਕ ਵਰਗ ਦਾ ਸਾਨੂੰ ਉਮੀਦ ਸੀ ਤੇ ਹਰੇਕ ਲਿਖਤੀ ਵੀ ਦੇ ਕੇ ਗਏ ਨੇ। ਉਹ ਇਹ ਕਹਿ ਕੇ ਗਏ ਨੇ ਵੀ ਸਾਨੂੰ ਪ੍ਰੋਗਰਾਮ ਦਿਓ, ਅਸੀਂ ਡੱਲੇਵਾਲ ਸਾਹਿਬ ਦੀ ਹਮਾਇਤ ਕਰਨਾ ਚਾਹੁੰਦੇ ਹਾਂ। ਤੇ ਅਸੀਂ ਦੋਨੇ ਫੋਰਮਾਂ ਨੇ ਫਿਰ ਫੈਸਲਾ ਕੀਤਾ ਕਿ 30 ਤਰੀਕ ਨੂੰ ਦਿਨ ਸੋਮਵਾਰ 7 ਵਜੇ ਤੋਂ ਲੈ ਕੇ 4 ਵਜੇ ਤੱਕ, ਉਹਦੇ ਵਿੱਚ ਸਾਡੇ ਪਿੰਡਾਂ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਉਹ ਤਾਂ ਆਉਂਦੇ ਨੇ, ਸ਼ਹਿਰਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ ਜਿਹੜੇ ਲੋਕ ਹਮਾਇਤ ਤੇ ਆਏ ਨੇ, ਉਹਨਾਂ ਤੋਂ ਵੀ ਆਸ ਕਰਾਂਗੇ। ਵੱਖ-ਵੱਖ ਵਰਗਾਂ ਦੀ ਜਥੇਬੰਦੀਆਂ ਵੀ, ਮੰਨ ਲਓ ਮੇਨ ਜਿੱਥੇ ਜਾਮ ਦਾ ਸੱਦਾ ਟਰਾਂਸਪੋਰਟ ਦੀ ਹੈ, ਟਰਾਂਸਪੋਰਟ ਨੂੰ ਵੀ ਅਪੀਲ ਕਰਾਂਗੇ। ਜਿਹੜੇ ਸਾਡੇ ਮਜ਼ਦੂਰ ਫੈਕਟਰੀਆਂ 'ਚ ਵੀ ਕੰਮ ਕਰਦੇ ਨੇ, ਕਿਸਾਨੀ ਨਾਲ ਸੰਬੰਧਿਤ ਮੰਡੀਆਂ 'ਚ ਵੀ ਆਉਂਦੇ ਨੇ, ਉਹਨਾਂ ਤੋਂ ਸਾਰਿਆਂ ਤੋਂ ਆਸ ਕਰਾਂਗੇ। ਇਸ ਸੰਬੰਧ ਨਾਲ 26 ਤਰੀਕ ਨੂੰ ਅਸੀਂ 26 ਤਰੀਕ ਨੂੰ ਖਨੌਰੀ ਦੇ ਵਿੱਚ ਹੀ ਇੱਕ ਸਾਰੇ ਵਰਗਾਂ ਦੀ, ਜਿਹੜੇ ਸਾਨੂੰ ਹਮਾਇਤ ਵੀ ਦੇ ਕੇ ਗਏ ਨੇ, ਜਿਹੜੇ ਹਮਾਇਤ ਤੋਂ ਬਾਹਰ ਵੀ ਰਹਿੰਦੇ ਆ, ਉਹਨਾਂ ਤੋਂ ਵੀ ਆਸ ਕਰਾਂਗੇ ਕਿ 26 ਤਰੀਕ ਨੂੰ ਇੱਕ ਵੱਡੀ ਮੀਟਿੰਗ ਕਰਕੇ ਸਾਰੇ ਉਹਨਾਂ ਵਰਗਾਂ ਨਾਲ ਤੇ ਉਹ ਸਾਰੇ ਪ੍ਰੋਗਰਾਮ ਦੀ ਜਿਹੜੀ ਉੱਥੇ ਪੀਸੀ ਵੀ ਕਰਾਂਗੇ ਤੇ ਪੰਜਾਬ ਇਤਿਹਾਸਕ ਬੰਦ ਹੋਊਗਾ, ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਸੋਚ, ਡੱਲੇਵਾਲ ਸਾਹਿਬ ਜਿਹੜੇ ਫੋਰਮ ਦੀਆਂ ਜਿਹੜੀਆਂ ਮੰਗਾਂ ਮਨਾਉਣ ਦੀ ਖਾਤਰ ਬੈਠੇ ਨੇ, ਘਰ ਘਰ ਚੁੱਲ੍ਹੇ ਚੁੱਲ੍ਹੇ ਤੱਕ ਇਹ ਗਈ ਹੈ। ਹਰੇਕ ਦੀ ਇੱਛਾ ਹੈ ਕਿ ਡੱਲੇਵਾਲ ਸਾਹਿਬ ਦੀ ਸਥਿਤੀ ਕੀ ਹੈ, ਪਰ ਸਥਿਤੀ ਬਣਾਈ ਕਿਹਨੇ? ਉਹ ਕੇਂਦਰ ਸਰਕਾਰ ਨੇ। ਅੱਜ ਬੜੀਆਂ ਖਬਰਾਂ ਲੱਗ ਰਹੀਆਂ ਨੇ, ਕੋਈ ਕਹਿੰਦਾ ਵੀ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਖੁਲ੍ਹਾਇਆ ਜਾਵੇ, ਕੋਈ ਕਹਿੰਦਾ ਵੀ ਕਿਸਾਨ ਆਗੂਆਂ ਨੇ ਮਰਨ ਵਰਤ ਤੇ ਬਹਾਇਆ ਕਿਉਂ ਹੈ, ਕੋਈ ਕਹਿੰਦਾ ਵੀ ਮੇਰਾ ਇਹਦੇ ਨਾਲ ਨੇੜਤਾ ਨਹੀਂ। ਪਰ ਪੰਜਾਬ ਦੀ ਜਨਤਾ ਡੱਲੇਵਾਲ ਸਾਹਿਬ ਦੇ ਜਿਹੜੇ ਐਕਸ਼ਨ ਲੈਤਾ ਹੈ, ਜੋ ਉਹਨਾਂ ਦੀ ਸਥਿਤੀ, ਪੂਰੇ ਭਾਰਤ ਦੇ ਕਿਸਾਨ ਇਸ ਇਸ਼ੂਆਂ ਤੇ ਇਸ ਮੰਗਾਂ ਨਾਲ ਜੁੜੇ ਨੇ। ਅਸੀਂ ਆਸ ਕਰਾਂਗੇ ਕਿ 30 ਤਰੀਕ ਨੂੰ ਦਿਨ ਸੋਮਵਾਰ ਨੂੰ 7 ਵਜੇ ਤੋਂ ਲੈ ਕੇ ਪੂਰਾ ਬਾਜ਼ਾਰ ਬੰਦ ਰਹਿਣਗੇ, ਪੂਰਾ ਟਰਾਂਸਪੋਰਟ ਆਵਾਜਾਈ ਬੰਦ ਰਹੂਗੀ। ਸਿਰਫ ਕੱਲੀ ਜਿਹੜੀ ਐਮਰਜੈਂਸੀ, ਆਪਣੀ ਐਮਰਜੈਂਸੀ ਜਿਹੜੀ ਸੇਵਾਵਾਂ ਨੇ ਉਹ ਚੱਲਦੀਆਂ ਰਹਿਣਗੀਆਂ ਤੇ ਹੋਰ ਜਿਹੜੇ ਸਾਡੇ ਅਦਾਰੇ ਆ, ਸਰਕਾਰੀ ਅਦਾਰੇ ਆ, ਸਕੂਲ ਹੈ, ਕਾਲਜ ਹੈ, ਉਹ ਸਾਰੇ ਜਿਹੜੇ ਆਸ ਕਰਾਂਗੇ 26 ਤਰੀਕ ਨੂੰ ਡਿਟੇਲ ਦੇ ਨਾਲ, ਜਿਹੜੇ ਡਿਟੇਲ ਦੇ ਨਾਲ ਵੀ ਉਹਨਾਂ ਤੋਂ ਆਸ ਕਰਕੇ ਵੱਡੀ ਪੀਸੀ ਜਿਹੜਾ 26 ਨੂੰ ਕਰਾਂਗੇ। ਪਰ ਅਸੀਂ ਪੰਜਾਬ ਦੇ ਹਰੇਕ ਵਰਗ ਨੂੰ ਆਸ ਵੀ ਕਰਦੇ ਹਾਂ ਤੇ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਆਪਦੇ ਜੋ ਵੀ ਕਾਰੋਬਾਰ ਹੈ, 30 ਤਰੀਕ ਇੱਕ ਦਿਨ ਧਿਆਨ ਰੱਖ ਕੇ ਤਾਂ ਮੁਕੰਮਲ ਬੰਦ ਕਰਕੇ ਪੂਰੇ ਭਾਰਤ ਦੇ ਵਿੱਚ ਜਿਹੜੀ ਸਰਕਾਰ ਪ੍ਰਚਾਰ ਕਰ ਰਹੀ ਹੈ ਵੀ ਇਹ ਇਕੱਲੇ ਪੰਜਾਬ ਦਾ ਮੋਰਚਾ ਹੈ, ਤਾਂ ਨਾਲ ਸਾਡੇ ਹਰਿਆਣਾ, ਦੂਜੀਆਂ ਸਟੇਟਾਂ ਤੇ ਕੱਲ੍ਹ ਨੂੰ ਜਿਹੜੇ ਪ੍ਰੋਗਰਾਮ ਦਿੱਤੇ ਆ, ਉਹ ਵੀ ਪੂਰੇ ਭਾਰਤ ਦੇ ਵਿੱਚ ਲਾਗੂ ਹੋਣਗੇ। ਅਸੀਂ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਦੋ ਪ੍ਰੋਗਰਾਮ ਹੈ ਉਹ ਨਹੀਂ ਕਰੇ, ਉਹ ਸਾਰਿਆਂ ਨੂੰ ਪਤਾ ਜਿਹੜਾ ਸ਼ਹੀਦੀ ਦਿਹਾੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਚੱਲ ਰਿਹਾ ਹੈ। ਇਸ ਹਫ਼ਤੇ ਦੇ ਵਿੱਚ ਲੋਕ ਮੰਜਿਆਂ ਤੇ ਨਹੀਂ ਪੈ ਰਹੇ, ਬੈੱਡਾਂ ਤੇ ਨਹੀਂ ਪੈ ਰਹੇ, ਥੱਲੇ ਪੈ ਕੇ ਸੌਂ ਰਹੇ ਨੇ। ਉਹ ਜਿਹੜੇ ਪ੍ਰੋਗਰਾਮ ਹੈ ਅਸੀਂ ਨਹੀਂ ਦਿੱਤੇ, ਪਰ ਪੂਰੇ ਭਾਰਤ ਦੇ ਸਟੇਟਾਂ ਤੋਂ ਆਸ ਕਰਾਂਗੇ ਕੱਲ੍ਹ ਨੂੰ ਜਿਹੜੇ ਪ੍ਰੋਗਰਾਮ ਹੈ ਪੂਰੇ ਮੁਕੰਮਲ ਤੌਰ ਤੇ ਲਾਗੂ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ।